ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja, ਪ੍ਰਭਾਕਰ ਸੈਲੂਨ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਮੇਰਾ ਅੱਜ ਦਾ ਟਿਊਟੋਰੀਅਲ ਹੈ ਹੇਅਰ ਸਪਾ ਦੇ ਉੱਪਰ ਜੀ। ਹੇਅਰ ਸਪਾ ਆਪਾਂ ਵਾਲਾਂ ਨੂੰ ਕਿਉਂ ਦਿੰਦੇ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸਮਝਾਉਂਦੀ ਆ। ਹੇਅਰ ਸਪਾ ਆਪਾਂ ਡਰਾਈ ਡੈਮੇਜ ਹੇਅਰ ਜਿਹੜੇ ਹੁੰਦੇ ਆ, ਕੈਮੀਕਲ ਟ੍ਰੀਟਡ ਹੇਅਰ ਹੁੰਦੇ ਆ, ਜਾਂ ਫਿਰ ਧੁੱਪ ਜਾਂ ਡਸਟ ਵਗੈਰਾ ਕਰਕੇ ਵੀ ਆਪਣੇ ਵਾਲ ਡਰਾਈ ਹੋ ਜਾਂਦੇ ਆ, ਦੋ ਮੂੰਹੇ ਹੋ ਜਾਂਦੇ ਆ, ਉਹਨਾਂ ਸਾਰੀਆਂ ਪ੍ਰੋਬਲਮਸ ਨੂੰ ਠੀਕ ਕਰਨ ਵਾਸਤੇ ਆਪਾਂ ਹੇਅਰ ਸਪਾ ਦਿੰਦੇ ਆ। ਹੇਅਰ ਸਪਾ ਕਰੀਮਸ ਮਿਲਦੀਆਂ ਨੇ ਅਲੱਗ-ਅਲੱਗ ਟਾਈਪ ਦੀਆਂ, ਅਲੱਗ-ਅਲੱਗ ਕੰਪਨੀਆਂ ਦੀਆਂ। ਉਹ ਆਪਾਂ ਜਦੋਂ ਖਰੀਦਣੀ ਆ, ਆਪਾਂ ਉਹਨੂੰ ਚੈੱਕ ਕਰਨਾ ਹੈਗਾ ਵੀ ਉਹਦੇ ਉੱਪਰ ਕੀ ਲਿਖਿਆ ਹੋਇਆ ਹੈ, ਕਿਸ ਚੀਜ਼ ਦੇ ਟ੍ਰੀਟਮੈਂਟ ਵਾਸਤੇ ਆ ਉਹ। ਠੀਕ ਹੈ ਜੀ, ਉਹ ਚੀਜ਼ ਜਦੋਂ ਲੈਣੀ ਹੈ ਤਾਂ ਤੁਸੀਂ ਉਸ ਟਾਈਮ ਧਿਆਨ ਰੱਖਣਾ ਹੈਗਾ। ਚਲੋ ਤੁਹਾਨੂੰ ਹੇਅਰ ਸਪਾ ਸਿਖਾਉਂਦੇ ਆ ਅੱਜ, ਆਓ ਚਲੋ ਚੱਲੀਏ ਹੇਅਰ ਸਪਾ ਵੱਲ। ਹਾਂਜੀ, ਦੇਖੋ ਅੱਜ ਜਿਹੜੇ ਆਪਾਂ ਇਹ ਹੇਅਰ ਸਪਾ ਦੇ ਰਹੇ ਹਾਂ, ਇਹਨਾਂ ਵਾਲਾਂ ਤੇ ਦੇ ਰਹੇ ਹਾਂਗੇ। ਇਹ ਮੇਰੇ ਸਟੂਡੈਂਟ ਨੇ, ਠੀਕ ਹੈ ਜੀ। ਇਹਨਾਂ ਦੇ ਜਿਹੜੇ ਵਾਲ ਹੈ ਉਹ ਕੈਮੀਕਲ ਟ੍ਰੀਟਡ ਨਹੀਂ ਹੈਗੇ, ਬਟ ਧੁੱਪ ਵਗੈਰਾ ਕਰਕੇ, ਗਰਮੀ ਹੈ, ਹਨਾ, ਉਹਦੇ ਕਰਕੇ ਡੈਮੇਜ ਹੋਏ ਹੋਏ ਨੇਗੇ ਵਾਲ। ਇਹਦੇ ਵਿੱਚ ਕਾਫੀ ਜ਼ਿਆਦਾ ਮੋਇਸਚਰ ਦੀ ਘਾਟ ਹੋਈ ਹੋਈ ਹੈ, ਕੁਛ ਇਹ ਆਇਲਿੰਗ ਨਹੀਂ ਕਰਦੇ ਵਾਲਾਂ ਨੂੰ, ਇਸ ਕਰਕੇ ਹੁਣ ਇਹਨਾਂ ਨੂੰ ਆਪਾਂ ਸਪਾ ਦੇਵਾਂਗੇ। ਠੀਕ ਹੈ ਜੀ। ਦੇਖੋ ਜਿਹੜਾ ਆਪਾਂ ਸ਼ੈਂਪੂ ਲਗਾਉਣਾ ਉਹ ਹੇਅਰ ਲਾਈਨ ਜਿਹੜੀ ਇੱਥੋਂ ਸਟਾਰਟ ਹੁੰਦੀ ਹੈ ਉਹਦੇ ਤੇ ਲਗਾਉਣਾ। ਹਲਕਾ ਜਿਹਾ ਵਾਟਰ ਟੱਚ ਦਵਾਂਗੇ ਫਰੰਟ ਤੇ, ਔਰ then scalp ਦੀ ਮਸਾਜ ਕਰਾਂਗੇ ਹਲਕੇ ਹਲਕੇ ਹੱਥ ਨਾਲ। ਦੇਖੋ ਹਲੇ ਆਪਣੀ ਸਕੈਲਪ ਸਾਫ਼ ਨਹੀਂ ਹੋਈ, ਕਿਉਂਕਿ ਆਪਣੀ ਫੋਮ ਦੇਖੋ ਮੈਲਟ ਹੋ ਕੇ ਥੱਲੇ ਨੂੰ ਜਾ ਰਹੀ ਹੈ। ਇਸ ਕਰਕੇ ਹਲੇ ਇਹਨੂੰ ਆਪਾਂ ਵਾਸ਼ ਕਰਨ ਤੋਂ ਬਾਅਦ ਇੱਕ ਵਾਰ ਹੋਰ ਸ਼ੈਂਪੂ ਕਰਾਂਗੇ। ਹਾਂਜੀ, ਆਪਾਂ ਕਰ ਰਹੇ ਹਾਂ ਹੇਅਰ ਸਪਾ ਮੈਟ੍ਰਿਕਸ ਦੇ ਨਾਲ। ਦੇਖੋ ਇਹ ਮੈਟ੍ਰਿਕਸ ਦੀ ਕਰੀਮ ਹੈਗੀ, ਠੀਕ ਹੈ। ਕਰੀਮ ਆਪਾਂ ਜੋ ਵੀ ਕੁਆਂਟੀਟੀ ਆਪਣੀ ਹੇਅਰ ਲੈਂਥ ਦੇ ਅਕੋਰਡਿੰਗ ਲੈਣੀ ਹੈ, ਥੋੜੀ ਥੋੜੀ ਕੱਢੋ, ਜ਼ਿਆਦਾ ਵੇਸਟ ਨਹੀਂ ਹੋਊਗੀ। ਲਗਾਣੀ ਅਪਲਾਈ ਕਰਨੀ ਮੈਂ ਫਿਰ ਬਾਅਦ ਚ ਸਮਝਾਉਣੀ ਆ। ਦੇਖੋ ਮੈਟ੍ਰਿਕਸ ਦੀ ਕਰੀਮ ਹੈਗੀ, ਇਹਦੇ ਮੈਟ੍ਰਿਕਸ ਦੀ ਕਰੀਮ ਪਾਵਾਂਗੇ, ਨਾਲ ਆਪਾਂ ਟੂ ਤੋਂ ਥ੍ਰੀ ਡ੍ਰੌਪਸ ਪਾਵਾਂਗੇ ਮੈਟ੍ਰਿਕਸ ਦੇ ਸੀਰਮ ਦੇ।
ਸੀਰਮ ਆਪਾਂ ਸ਼ਾਈਨ ਲਈ ਪਾਉਂਦੇ ਹਾਂ ਵਿੱਚ, ਥੋੜੀ ਵਾਲਾਂ ਦੇ ਵਿੱਚ ਕਾਫੀ ਅੱਛੀ ਸ਼ਾਈਨ ਪੁੱਟ ਅਪ ਹੋ ਜਾਂਦੀ ਹੈ। ਠੀਕ ਹੈ ਜੀ। ਜੇ ਮੰਨ ਲਓ ਸਕਿਨ ਸਕੈਲਪ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਬੇਟੇ ਇੱਦਾਂ ਦਿਖਾਓ, ਜੇ ਇਹ ਵਾਲਾਂ ਦੇ ਨਾਲ ਨਾਲ ਸਕੈਲਪ ਦੇ ਵਿੱਚ ਵੀ ਕੋਈ ਸੈਂਸਿਟੀਵਿਟੀ ਹੋਈ ਹੋਈ ਹੈ ਬਹੁਤ ਜ਼ਿਆਦਾ, ਜਾਂ ਵਾਲ ਵੀ ਬਹੁਤ ਜ਼ਿਆਦਾ ਸੈਂਸਿਟਿਵ ਜਿਹੇ ਹੋਏ ਹੋਏ ਹੈ, ਤਾਂ ਆਪਣੇ ਕੋਲੇ ਐਦਾਂ ਇੰਪਿਊਲਸ ਹੁੰਦੇ ਆ ਛੋਟੇ ਛੋਟੇ, ਕੋਈ ਲੋਰੀਅਲ ਦੇ ਇੰਪਿਊਲਸ ਨੇਗੇ। ਇਹਨੂੰ ਆਪਾਂ ਹੇਅਰ ਸਪਾ ਕਰੀਮ ਦੇ ਅੰਦਰ ਵੀ ਪਾ ਸਕਦੇ ਹਾਂ ਔਰ ਹੈੱਡ ਵਾਸ਼ ਕਰਨ ਤੋਂ ਬਾਅਦ ਆਪਣੀ ਸਕੈਲਪ ਦੇ ਵਿੱਚ ਵੀ ਟੱਚ ਦੇ ਸਕਦੇ ਹਾਂ। ਮੈਂ ਵਿੱਚੋਂ ਵੀ ਦਿਖਾ ਦਿੰਦੀ ਹਾਂ ਵੀ ਕਿੱਦਾਂ ਦਾ ਹੁੰਦਾ ਤੇ ਐਦਾਂ ਦਾ ਹੁੰਦਾ, ਠੀਕ ਹੈ। ਇਹਨੂੰ ਸਪਾ ਕਰੀਮ ਦੇ ਵਿੱਚ ਤੁਸੀਂ ਥੋੜਾ ਜਿਹਾ, ਜਿਵੇਂ ਪੰਜ ਛੇ ਡ੍ਰੌਪਸ ਤੁਸੀਂ ਸਪਾ ਕਰੀਮ ਦੇ ਵਿੱਚ ਪਾ ਲਓ, ਪੰਜ ਚਾਰ ਡ੍ਰੌਪਸ ਤੁਸੀਂ ਸੀਰਮ ਦੇ ਪਾ ਲਓ ਸਪਾ ਕਰੀਮ ਦੇ ਅੰਦਰ ਮਿਕਸ ਕਰਕੇ, ਫਿਰ ਉਸ ਤੋਂ ਬਾਅਦ ਤੁਸੀਂ ਸਪਾ ਦੇਣੀ ਹੈਗੀ, ਠੀਕ ਹੈ ਜੀ। ਹੇਅਰਸ ਨੂੰ ਪ੍ਰੋਪਰ ਟੈਂਗਲ ਫ੍ਰੀ ਕਰਕੇ, ਵਾਲ ਵੈਟ ਹੋਣਗੇ ਆਪਣੇ, ਔਰ ਆਪਾਂ ਨੇ ਇੱਥੋਂ ਸਟਾਰਟ ਕਰ ਦੇਣਾ। ਲਗਾਓ ਬੇਟਾ ਫਟਾਫਟ ਲਗਾਓ। ਹਾਂ, ਦਬਾਉਣਾ ਨਹੀਂ, ਸੌਫਟ ਸੌਫਟ ਉੱਪਰ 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 ਨੀਚੇ ਲੈ ਕੇ ਜਾਓ, ਥੋੜਾ ਜਿਹਾ ਅੱਗੇ ਲਗਾਓ, ਲੈ ਕੇ ਐਵੇਂ ਕਰਕੇ ਲਗਾਓ। ਹਾਂ, ਓਕੇ। ਬਸ ਹੁਣ ਇਹਨੂੰ ਸਪਰੈਡਿੰਗ ਕਰੋ। ਇਹ ਜਿਹੜਾ ਵਰਕ ਕਰ ਰਹੇ ਮੇਰੇ ਆਪਣੇ ਸਟੂਡੈਂਟਸ ਨੇਗੇ, ਇਹਨਾਂ ਦੀ ਪ੍ਰੈਕਟਿਸ ਵੀ ਹੋ ਰਹੀ ਹੈ, ਨਾਲ ਨਾਲ ਤੁਹਾਨੂੰ ਸਿਖਾਇਆ ਵੀ ਜਾ ਰਿਹਾ ਹੈਗਾ। ਧਿਆਨ ਨਾਲ ਦੇਖੋ। ਲਗਾਉਣ ਤੋਂ ਬਾਅਦ ਆਪਾਂ ਇਹ ਜਿਹੜੀ ਇਮਲਸੀਫਿਕੇਸ਼ਨ ਹੈਗੀ, ਜਿਸ ਨੂੰ ਆਪਾਂ ਕਹੋ ਵੀ ਇਹ ਅੱਛੀ ਤਰ੍ਹਾਂ ਕਰੀਮ ਨੂੰ ਸਪਰੈਡ ਕਰਨਾ, ਫੈਲਾਉਣਾ, ਇਮਲਸੀਫਾਈ ਕਰਨਾ, ਉਹ ਅੱਛੀ ਤਰੀਕੇ ਨਾਲ ਕਰਨਾ। ਜਿੰਨੀ ਅੱਛੀ ਮਸਾਜ ਦੋਗੇ ਉਨਾ ਹੀ ਅੱਛਾ ਰਿਜ਼ਲਟ ਆਊਗਾ। ਔਰ ਕੌਮ ਕਰਕੇ ਵਾਲਾਂ ਨੂੰ ਬਿਲਕੁਲ ਸਿੱਧੇ ਰੱਖ ਦਿਓ, ਦਬਾ ਦਿਓ। ਸੈਕਿੰਡ ਸੈਕਸ਼ਨ ਲਓ। ਦੇਖੋ ਤੁਸੀਂ ਧਿਆਨ ਨਾਲ ਦੇਖੋ ਬੇਟਾ, ਤੁਸੀਂ ਵੀ ਦੇਖੋ, ਐਦਾਂ ਟੱਚ ਦੇਣਾ ਤੁਸੀਂ, ਐਦਾਂ ਕਰੀਮ ਤੁਹਾਡੀ ਨਜ਼ਰ ਆਣੀ ਚਾਹੀਦੀ ਤੁਹਾਡੀ ਕਰੀਮ ਲਗਾਈ ਹੋਈ, ਠੀਕ ਹੈ। ਫੋਕਸ ਕਰੋ, ਠੀਕ ਹੈ। ਐਦਾਂ ਲਗਾ ਲਈ, ਹਲਕਾ ਜਿਹਾ ਟੱਚ ਲਿਆ ਆਪਾਂ ਨੇ ਐਦਾਂ ਐਂਡਸ ਨੂੰ ਅੱਛੀ ਤਰ੍ਹਾਂ, ਠੀਕ ਹੈ। ਐਂਡਸ ਜ਼ਿਆਦਾ ਡਰਾਈ ਹੁੰਦੇ ਨੇ। ਹੁਣ ਤੁਸੀਂ ਇਹਨੂੰ ਇਮਲਸੀਫਾਈ ਕਰੋ। ਸਮਝ ਆ ਗਈ ਮਨਜੀਤ ਬੇਟੇ?
ਹਾਂਜੀ।
ਇਮਲਸੀਫਿਕੇਸ਼ਨ ਇੱਥੋਂ ਕੱਢੋ ਬੇਟਾ ਰੂਟ ਚ ਕਰੀਮ।
ਨੀਚੇ ਲੈ ਕੇ ਜਾਓ। ਹਾਂਜੀ, ਦੇਖੋ, ਐਦਾਂ ਆਪਣੇ ਕੋਲ ਪਾਰਲਰਸ ਦੇ ਵਿੱਚ ਸਟੀਮਰਸ ਹੁੰਦੇ ਨੇਗੇ, ਠੀਕ ਹੈ। ਐਦਾਂ ਦੇ ਸਟੀਮਰ ਸਾਡੇ ਕੋਲ ਪਾਰਲਰਸ ਦੇ ਵਿੱਚ ਹੁੰਦੇ ਨੇ। ਆਪਾਂ ਇਹ ਵਾਲਾ ਸਟੀਮਰ ਲਗਾ ਕੇ, ਜਿਵੇਂ ਹੁਣ ਗਰਮੀ ਦਾ ਟਾਈਮ ਹੈ, ਆਪਾਂ ਪੰਜ ਤੋਂ ਸੱਤ ਮਿੰਟ ਸਟੀਮ ਦੇ ਸਕਦੇ ਹਾਂ। ਸਰਦੀਆਂ ਦੇ ਵਿੱਚ ਚਾਹੇ ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਤੇ ਚਿਰ ਕਲਾਇੰਟ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਸਕਦਾ, ਸਟੀਮ ਲੈ ਸਕਦਾ, ਉਹਨੂੰ ਉਨਾ ਟਾਈਮ ਦੇ ਦਿਓ, ਠੀਕ ਹੈ ਜੀ। ਜੇਕਰ ਮੰਨ ਲਓ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ, ਤੁਸੀਂ ਘਰ ਕਰ ਰਹੇ ਹੋਗੇ, ਤਾਂ ਤੁਸੀਂ ਗਰਮ ਪਾਣੀ ਦੇ ਵਿੱਚ ਟਾਵਲ ਪਾ ਲੈਣਾ, ਉਹਨੂੰ ਨਿਚੋੜ ਲੈਣਾ ਤੇ ਆਪਣੀ ਸਿਰ ਦੇ ਉੱਪਰ ਰੈਪ ਕਰ ਲੈਣਾ, ਠੀਕ ਹੈ ਜੀ। ਉਹਨੂੰ ਤੁਸੀਂ ਪੰਦਰਾਂ ਵੀਹ ਮਿੰਟ ਰੱਖਿਓ, ਜਿੰਨੀ ਦੇਰ ਉਹ ਠੰਡਾ ਨਹੀਂ ਹੁੰਦਾ ਹੈਗਾ। ਦਾ ਪ੍ਰੋਸੈਸ ਖਤਮ ਹੋ ਗਿਆ। ਉਸ ਤੋਂ ਬਾਅਦ ਆਪਾਂ ਨੇ ਥੋੜੀ ਜਿਹੀ ਵਾਲਾਂ ਨੂੰ ਮਸਾਜ ਦੇਣੀ ਹੈ। ਨਾਲੇ ਤਾਂ ਆਪਣੀ ਜਿਹੜੀ ਇਹ ਸਕੈਲਪ ਹੈਗੀ, ਇਹਨੂੰ ਰਿਲੈਕਸੇਸ਼ਨ ਮਿਲ ਜੂਗਾ, ਠੀਕ ਹੈ ਜੀ। ਬਲੱਡ ਸਰਕੂਲੇਸ਼ਨ ਇੰਪਰੂਵ ਹੋ ਜੂਗਾ ਔਰ ਵਾਲਾਂ ਦੀ ਮਸਾਜ ਹੋ ਜੂਗੀ ਔਰ ਡਰਾਈਨੈਸ ਅੱਛੀ ਤਰ੍ਹਾਂ ਦੂਰ ਹੋ ਜੂਗੀ। ਵਾਲਾਂ ਨੂੰ ਆਪਾਂ ਨੇ ਅੱਛੀ ਤਰ੍ਹਾਂ ਕੂਲ ਕਰ ਲੈਣਾ, ਠੰਡੇ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਵਾਸ਼ ਕਰਾਂਗੇ। ਦੇਖੋ, ਸਟੀਮ ਦੇਣ ਤੋਂ ਬਾਅਦ ਆਪਾਂ ਨੇ ਹਲਕਾ ਜਿਹਾ ਵਾਟਰ ਟੱਚ ਦੇ ਕੇ ਵਾਲਾਂ ਨੂੰ ਘੱਟੋ ਘੱਟ ਸੱਤ ਅੱਠ ਮਿੰਟ ਆਪਾਂ ਨੇ ਇਮਲਸੀਫਿਕੇਸ਼ਨ ਕਰਨਾ, ਕਰੀਮ ਫੈਲਾ ਕੇ ਕੱਢਣੀ ਹੈ ਅੱਛੀ ਤਰੀਕੇ ਨਾਲ। ਇੱਦਾਂ ਆਪਣੀ ਕਰੀਮ ਫਲਫੀ ਹੋ ਜੂਗੀ। ਜਿਹੜੀ ਆਪਾਂ ਡਰਾਇਰ ਵੀ ਕਰਨੀ ਹੈ, ਉਹ ਜ਼ਿਆਦਾ ਵਾਰਮ ਨਹੀਂ ਕਰਨੀ। ਜਾਂ ਤਾਂ ਤੁਸੀਂ ਮੀਡੀਅਮ ਤੇ ਰੱਖ ਲਿਓ ਜਾਂ ਫਿਰ ਤੁਸੀਂ ਬਿਲਕੁਲ ਠੰਡੀ ਹੀ ਹਵਾ ਮਾਰਿਓ ਵਾਲਾਂ ਦੇ ਵਿੱਚ, ਕਿਉਂਕਿ ਗਰਮੀ ਦਾ ਟਾਈਮ ਹੈ, ਵਾਲ ਤਾਂ ਵੈਸੇ ਹੀ ਸੁੱਕ ਜਾਂਦੇ ਨੇ ਬਹੁਤ ਜਲਦੀ। ਜੇ ਤੁਹਾਨੂੰ ਲੱਗਦਾ ਵੀ ਕਾਫੀ ਹੈਵੀ ਵਾਲ ਹੈਗਾ, ਸੁੱਕਣ ਵਾਲਾ ਵਾਲ ਨਹੀਂ, ਤਾਂ ਤੁਸੀਂ ਮੀਡੀਅਮ ਹੀਟ ਦੇ ਦਿਓ। ਆਪਾਂ ਆਪਣੇ ਵਾਲ ਇਹ ਵਾਸ਼ ਵੀ ਕਰ ਲਏ, ਸਾਰਾ ਆਪਣਾ ਸਪਾ ਦਾ ਪ੍ਰੋਸੈਸ ਖਤਮ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਹਲਕਾ ਜਿਹਾ ਸੀਰਮ ਲੈਣਾ ਗਾ, ਇੱਦਾਂ ਥੋੜਾ ਜਿਹਾ ਸੀਰਮ ਲਿਆ, ਇੱਦਾਂ ਇੱਦਾਂ ਕਰਕੇ ਫਿੰਗਰਸ ਦੇ ਨਾਲ ਆਪਾਂ ਅਪਲਾਈ ਕਰ ਦੇਣਾ ਗਾ। ਸੀਰਮ ਦੇ ਨਾਲ ਇੱਕ ਸ਼ਾਈਨ ਪੁੱਟ ਅਪ ਹੋ ਜਾਂਦੀ ਹੈ ਵਾਲਾਂ ਦੇ ਅੰਦਰ, ਟੈਂਗਲ ਨਹੀਂ ਪੈਂਦੇ, ਉਲਝਾਂ ਨਹੀਂ ਪੈਂਦੀਆਂ ਹੈਗੀਆਂ। ਇਸ ਕਰਕੇ ਆਪਾਂ ਸੀਰਮ ਅਪਲਾਈ ਕਰਦੇ ਹਾਂ। ਇੱਦਾਂ ਇੱਦਾਂ ਤੁਸੀਂ ਇਹਨੂੰ ਐਵੇਂ ਆਇਲ ਦੀ ਤਰ੍ਹਾਂ ਨਹੀਂ ਆਪਾਂ ਚੋਪੜਨਾ ਹੈਗਾ, ਬਹੁਤ ਪੰਜ ਚਾਰ ਬੂੰਦਾਂ ਲੈਣੀਆਂ ਨੇ ਔਰ ਇਹਨੂੰ ਸਪਰੈਡ ਕਰ ਦੇਣਾ। ਨੇੜੇ ਫੋਕਸ ਕਰੋ ਜੀ, ਦੇਖੋ ਵਾਲ ਦਿਖਾਓ, ਸਕੈਲਪ ਦੇਖੋ ਕਿੰਨੀ ਕਲੀਨ ਹੋ ਗਈ। ਵਾਲ ਐਨ ਬਿਲਕੁਲ ਸੌਫਟ ਹੋ ਗਿਆ, ਜਿੱਦਾਂ ਰੂੰ ਹੁੰਦੀ ਹੈ ਨਾ ਸੌਫਟ ਸੌਫਟ, ਉੱਦਾਂ ਹੋ ਗਿਆ। ਹਾਂਜੀ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।